ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਖੜੇ ਆ ਜੀ ਪਿੰਡ ਆਲੇਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਸਤਲੁਜ ਦਰਿਆ ਦੇ ਵਿੱਚ ਆ। ਬਿਲਕੁਲ ਮੈਂ ਵੀਰ ਨੂੰ ਕਹਾਂਗਾ ਇੱਕ ਵਾਰੀ ਸਾਈਡ ਤੋਂ ਕੈਮਰਾ ਘੁਮਾ ਦੇ ਕੇ ਪਿੰਡ ਦੇ ਹਾਲਾਤ ਵਿਖਾ ਦੇ ਕਿ ਪਿੰਡ ਦੇ ਹਾਲਾਤ ਕੀ ਆ। ਆਹ ਜਿਹੜਾ ਪਾਣੀ ਖੜਾ ਵੇਖ ਰਿਹਾ ਜੇ, ਕੋਈ ਦਰਿਆ ਨਹੀਂ ਵਗਦਾ ਇੱਥੇ, ਕਿਸਾਨਾਂ ਦੀਆਂ ਫਸਲਾਂ ਨੂੰ ਰੋੜ ਕੇ ਲੈ ਗਿਆ ਤੇ ਪੈਲੀਆਂ ਦੇ ਵਿੱਚ, ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਖੜਿਆ ਹੋਇਆ ਪਾਣੀ ਆ। ਸੋ ਮੈਂ ਧੰਨਵਾਦ ਇੱਥੇ ਕਰਦਾ ਆ ਕਿ ਆ ਸਾਡੇ ਵੀਰ ਨੇ, ਸਰਪੰਚ ਸਾਹਿਬ ਆਏ ਨੇ ਜ਼ਿਲ੍ਹਾ ਮਾਨਸਾ ਤੋਂ, ਪਿੰਡ ਲਖੀਮ ਵਾਲਾ,
ਨੰਬਰਦਾਰ ਲਖਮੀਰ ਵਾਲਾ,
ਪਿੰਡ ਲਖਮੀਰ ਵਾਲਾ, ਜ਼ਿਲ੍ਹਾ ਮਾਨਸਾ, ਉੱਥੋਂ ਇਹ ਸਾਡੇ ਵੀਰ ਆਏ ਨੇ। ਤੇ ਇਹ ਨੇ ਸਾਡੇ ਨਾਲ ਜਸਵੀਰ ਸਿੰਘ ਜੀ ਤੇ ਨਾਲ ਨੇ ਸਾਡੇ ਨਾਲ ਵੀਰ ਸਾਡੇ ਮਹਿਲ ਸਿੰਘ ਜੀ ਪਿੰਡ ਆਲੇ ਵਾਲੇ ਤੋਂ। ਤੇ ਅਸੀਂ ਧੰਨਵਾਦ ਕਰਦੇ ਹਾਂ ਭੈਣ Ramandeep kaur markhai ਦਾ, ਜਿਨ੍ਹਾਂ ਨੇ ਜਿਨ੍ਹਾਂ ਦੀ ਵੀਡੀਓ ਵੇਖ ਕੇ ਤੇ ਜਿਨ੍ਹਾਂ ਦੇ ਸੰਪਰਕ ਦੇ ਵਿੱਚ ਇਹ ਵੀਰ ਇੱਥੋਂ ਤੱਕ ਪਹੁੰਚੇ ਨੇ। ਤੇ ਉਹ ਭੈਣ ਨੇ ਸਾਡੀ ਡਿਊਟੀ ਲਾਈ ਕਿ ਇਹਨਾਂ ਵੀਰਾਂ ਦੇ ਨਾਲ ਜਾਓ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਕਿ ਹੜ੍ਹਾਂ ਨੇ ਬਹੁਤ ਵੱਡੀ ਮਾਰ ਮਾਰੀ ਆ ਤੇ ਫਸਲਾਂ ਜਿਹੜੀਆਂ ਕਿਸਾਨਾਂ ਦੀਆਂ ਤਬਾਹ ਕਰਤੀਆਂ, ਘਰ ਡੋਬ ਦਿੱਤੇ। ਸੋ ਅਸੀਂ ਆਪਦੇ ਭਰਾਵਾਂ ਕੋਲ ਪਹੁੰਚੇ ਆ ਤੇ ਨਾਲ ਦੀ ਨਾਲ ਹੀ ਆਹ ਟਰਾਲੀ ਜਿਹੜੀ ਵੇਖ ਰਹੇ ਹੋ ਰਾਸ਼ਨ ਦੀ ਭਰੀ ਸੀ, ਆਹ ਟਰਾਲੀ ਪਸ਼ੂਆਂ ਦੇ ਚਾਰੇ ਦੀ ਅਚਾਰ ਦੀ ਭਰੀ ਸੀ, ਜੋ ਕਿ ਇੱਥੇ ਸਵੇਰ ਤੋਂ ਨਿਸ਼ਾਨਦਾਹੀ ਕਰਕੇ ਸਹੀ ਜਿਹੜੇ ਲੋਕਾਂ ਨੂੰ ਜ਼ਰੂਰਤ ਸੀ ਉਹਨਾਂ ਤੱਕ ਇਹ ਸਾਰਾ ਸਮਾਨ ਪਹੁੰਚਾਇਆ ਗਿਆ ਵਾ। ਤਾਂ ਧੰਨਵਾਦ ਕਰਦੇ ਆ ਸਾਰੇ ਆ ਜਿਹੜੇ ਮਾਨਸਾ ਜ਼ਿਲ੍ਹੇ ਦੇ ਲਖੀਮ ਲਖਮੀਰ ਵਾਲਾ ਦੇ, ਜਿਹੜੇ ਜ਼ਿਲ੍ਹਾ ਮਾਨਸਾ ਲਖਮੀਰ ਵਾਲਾ ਸਰਪੰਚ ਸਾਹਿਬ ਸਾਡੇ ਨਾਲ ਨੇ, ਨੰਬਰਦਾਰ ਨੰਬਰਦਾਰ ਸਾਹਿਬ ਸਾਡੇ ਨਾਲ ਨੇ।
ਲਖਮੀਰ ਵਾਲਾ ਨੰਬਰਦਾਰੀ।
ਸੋ ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਨਾਲ ਹੀ ਅਸੀਂ ਭੈਣ ਜੀ Ramandeep kaur markhai ਦਾ ਧੰਨਵਾਦ ਕਰਦੇ ਆ। ਤੇ ਇਹ ਨੰਬਰਦਾਰ ਸਾਹਿਬ ਦੋ ਸ਼ਬਦ ਤੁਹਾਨੂੰ ਇਹ ਕਹਿਣਗੇ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਤਾਂ ਸਾਡੀ ਭੈਣ Ramandeep kaur markhai, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਦੀ ਬਦੌਲਤ ਸਾਨੂੰ ਪਤਾ ਲੱਗਿਆ ਵੀ ਜਿਹੜੇ ਜਿਹੜੇ ਪਿੰਡ ਹੜ੍ਹ ਦੀ ਮਾਰ ਦੇ ਵਿੱਚ ਆਏ ਹੋਏ ਨੇ, ਜਿੱਥੋਂ ਤੱਕ ਹਾਲਾਂਕਿ ਕੋਈ ਵੀ ਨਹੀਂ ਪਹੁੰਚਿਆ, ਤਾਂ ਉਹਨਾਂ ਨੇ ਭੈਣ ਨੇ ਸਾਡਾ ਸ- ਸੰਪਰਕ ਬੱਬੂ ਸਰਪੰਚ ਬਾਈ ਨਾਲ ਕਰਵਾਇਆ। ਬਾਈ ਬੱਬੂ ਨੇ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਰਾਸ਼ਨ ਹੈ ਸਾਰੇ ਲੋੜਵੰਦ ਪਰਿਵਾਰਾਂ ਨੂੰ ਘਰ ਘਰ ਸਾਡੇ ਨਾਲ ਜਾ ਕੇ ਪਹੁੰਚਾਇਆ। ਅਸੀਂ ਬਾਈ ਦਾ ਵੀ ਧੰਨਵਾਦ ਕਰਦੇ ਹਾਂ ਤੇ ਬਾਈ ਜੀ ਇੱਧਰ ਵੀ ਆਪਣੇ ਬਾਈ ਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸੁਬਾਹ ਤੋਂ ਲੈ ਕੇ ਸਵੇਰ ਤੱਕ ਸਾਡੇ ਨਾਲ ਇਹ ਸਾਰੇ ਜਿੰਨੇ ਵੀ ਪਰਿਵਾਰ ਸੀ ਜੁੜ ਕੇ, ਜਿਹਨੂੰ ਚਾਰੇ ਦੀ ਲੋੜ ਸੀ ਉਹਨੂੰ ਚਾਰਾ, ਜਿਹਨੂੰ ਰਾਸ਼ਨ ਦੀ ਲੋੜ ਸੀ ਰਾਸ਼ਨ, ਸਾਰਿਆਂ ਨੂੰ ਘਰ ਘਰ ਪਹੁੰਚਾਇਆ। ਤੇ ਉਸ ਤੋਂ ਬਾਅਦ ਮੈਂ ਧੰਨਵਾਦ ਆਪਣੇ ਪਿੰਡ ਦਾ ਵੀ ਕਰਦਾ ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਤੱਕ ਪਹੁੰਚੇ ਹਾਂ, ਤੇ ਜਿੰਨੀ ਵੀ ਆ ਸਾਡੀ ਸਾ- ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ, ਸਾਰਿਆਂ ਦਾ ਇਹਨਾਂ ਦਾ ਵੀ ਮੇਰੇ ਵੱਲੋਂ ਧੰਨਵਾਦ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਉਹਨੇ ਫੋਟੋ ਵੀ ਕਰਦੀ।